ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਆ ਫਾਰਮ ਬਾਈ ਦਾ ਤੇ ਬਾਕੀ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ। ਪਿੰਡ ਚਹਾਣਕੇ ਖੁਰਦ ਆ ਜੀ ਤੇ ਬਾਕੀ ਆਪਣਾ ਲੈਂਦੇ ਆ ਬਾਈ ਤੋਂ ਡਿਟੇਲ ਸਾਰੀ। ਬਾਕੀ ਬਾਈ ਘੋੜੀਆਂ ਕਾੜੀਆਂ ਦਾ ਵੀ ਸ਼ੌਕੀਨ ਆ। ਕੁੱਕੜ ਕਾਕੜ ਕਬੂਤਰ ਕਬਾਤਰ ਕੁੱਤੇ ਕਾਤੇ ਬਾਈ ਦੇ ਸਾਰੇ ਰੱਖੇ ਹੋਏ, ਤੁਹਾਨੂੰ ਦਿਖਾਉਣੇ ਜੀ। ਕਰਦੇ ਆ ਗੱਲਬਾਤ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹਾਂਜੀ ਬਾਈ ਜੀ, ਨਾਮ ਦੱਸੋ ਜੀ ਆਪਣਾ।
ਨਾਮ ਮੰਗਲ ਸਿੰਘ ਉਰਫ ਕੱਲੂ ਹੈ ਜੀ।
ਠੀਕ ਹੈ ਜੀ।
ਚਹਾਣਕੇ ਖੁਰਦ।
ਠੀਕ ਹੈ ਜੀ। ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸ ਦਿਓ ਜੀ ਭਰਾ ਆਪਣਾ।
94177 69149।
ਠੀਕ ਹੈ ਜੀ। ਹਾਂਜੀ, ਮੱਝ ਬਾਰੇ ਦੱਸੋ ਜੀ ਡਿਟੇਲ, ਕੀ ਗੱਲਬਾਤ ਹੈ ਜੀ ਇਹਦੀ?
ਮੱਝ ਠੀਕ ਹੈ ਜੀ, ਇਹ ਆਪਣੀ ਸੇਲ ਹੈ।
ਹਾਂਜੀ ਹਾਂਜੀ।
ਤੇ ਇਹ ਲੈ ਕੇ ਆਂਦੀ ਹੈ।
ਠੀਕ ਹੈ ਜੀ।
ਤੇ ਇਹਦਾ ਰੇਟ ਹੈ ਫਿਕਸ 85,000 ਰੁਪਿਆ।
ਠੀਕ ਹੈ ਜੀ।
ਤੇ ਹੋਰ ਮੱਝਾਂ ਦੀ ਵੀ ਆਵਾਜਾਈ ਰਹਿੰਦੀ ਹੈ, ਸੇਲ ਕਰਦੇ ਰਹਿੰਦੇ ਆ।
ਠੀਕ ਹੈ ਜੀ।
ਪਰ ਘਰ ਵਿੱਚ ਚੰਗੀਆਂ ਮੱਝਾਂ ਰੱਖੀਆਂ ਹੋਈਆਂ ਨੇ।
ਠੀਕ ਹੈ ਜੀ। ਕਿੰਨਾ ਕੁ ਟਾਈਮ ਰਹਿ ਗਿਆ ਜੀ ਸੂਣ ਦਾ ਇਹਦਾ?
ਇਹ 10 ਕੁ ਦਿਨ ਲਊ ਜੀ।
10 ਕੁ ਦਿਨ ਬਾਈ ਲਊਗੀ, ਦੇਖ ਸਕਦੇ ਹੋ ਸਿੰਗ ਸੁੰਗ।
ਹਾਂ।
ਤੇ ਬਾਕੀ ਬਾਈ ਨੇ ਡਿਟੇਲ ਦੱਸ ਦਿੱਤਾ। 85,000 ਰੁਪਏ ਮੰਗ ਆ ਬਾਈ?
ਹਾਂਜੀ ਹਾਂਜੀ।
85,000 ਜੀ, 10 ਕੁ ਦਿਨ ਲਊਗੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਇੱਕ ਝੋਟੀ ਬਾਈ ਕੋਲ ਹੋਰ ਵਿਕਾਊ ਆ ਜੀ, ਦੇਖ ਸਕਦੇ ਹੋ। ਹਾਂਜੀ ਬਾਈ ਜੀ, ਦੱਸੋ ਡਿਟੇਲ ਇਹਦੇ ਬਾਰੇ।
ਹਾਂਜੀ, ਇਹ 4 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ ਜੀ।
ਤੇ ਇਹ 12 ਲੀਟਰ ਸੱਜਰ ਤਾਜੀ ਹੈ ਜੋ ਦੁੱਧ ਦਿੰਦੀ ਰਹੀ ਹੈ।
ਠੀਕ ਹੈ ਜੀ।
ਆਪਣੇ ਘਰ ਦੀ ਹੈ, ਘਰੇ ਸੂਈ ਹੋਈ ਹੈ।
ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਹੁਣ ਇਹ ਸਮਝ ਲਓ 7 ਕਿਲੋ ਦੁੱਧ ਹੈ।
ਠੀਕ ਹੈ ਜੀ।
ਤੇ ਕਟਰੂ ਹੈ ਹੀ ਨਹੀਂ ਇਹਦਾ।
ਠੀਕ ਹੈ ਜੀ।
ਤੇ ਹੱਥ ਤੇ ਮਿਲਦੀ ਹੈ, ਜਦੋਂ ਮਰਜ਼ੀ ਚੋ ਲਓ ਬੰਦਾ।
ਕਿੰਨਾ ਦੁੱਧ ਦਿੰਦੀ ਹੈ ਜੀ ਇਹ?
ਹਾਂਜੀ, 7 ਕਿਲੋ ਦੁੱਧ ਦਾ ਹੋਣਾ ਇਸ ਟਾਈਮ।
ਠੀਕ ਹੈ ਜੀ।
ਹਾਂਜੀ ਹਾਂ।
ਹਾਂਜੀ ਬਾਈ ਜੀ, ਰੇਟ ਰੂਟ ਦੱਸੋ ਜੀ ਇਹਦਾ।
ਰੇਟ ਇਹਦਾ 60,000 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਦੇਖ ਸਕਦੇ ਹੋ, 60,000 ਰੁਪਏ ਰੇਟ ਆ। ਕਿੰਨੇ ਟਾਈਮ ਦੀ ਦੱਸਿਆ ਜੀ ਗੱਭਣ?
ਇਹ ਹੈਗੀ 4 ਮਹੀਨਿਆਂ ਦੀ।
4 ਮਹੀਨੇ ਗੱਭਣ 7 ਲੀਟਰ ਦੁੱਧ ਆ ਜੀ।
4 ਮਹੀਨੇ। ਹਾਂਜੀ।
ਤੇ ਰੇਟ ਬਾਈ ਨੇ ਤੁਹਾਨੂੰ ਦੱਸਿਆ ਜੀ 60,000 ਰੁਪਿਆ। ਤੇ ਦੇਖ ਸਕਦੇ ਹੋ, ਬਾਕੀ ਬਾਈ ਜੀ ਵਪਾਰ ਦਾ ਵੀ ਕੰਮ ਕਰਦੇ ਜੀ ਤੇ ਲਿਆਉਂਦੇ ਤੇ ਵੇਚ ਵੀ ਦਿੰਦੇ। ਤੁਹਾਡੇ ਸਾਹਮਣੇ ਸਾਰੀਆਂ ਮੱਝਾਂ ਤੁਹਾਨੂੰ ਦਿਖਾਈ ਦਿੰਦੇ ਆ ਜੀ। ਬਾਈ ਦੇਖ ਸਕਦੇ ਹੋ। ਬਾਕੀ ਜੇ ਕੋਈ ਮਨ ਪਸੰਦ ਆਈ ਤਾਂ ਬਾਈ ਕਹਿੰਦਾ ਲੈ ਜਾ ਸਕਦੇ ਹੋ, ਕੋਈ ਗੱਲ ਨਹੀਂ। ਤੇ ਬਾਕੀ ਬਾਈ ਜੀ ਵਪਾਰ ਦਾ ਕੰਮ ਕਰਦੇ ਜੀ, ਨੇੜੇ ਨੇੜੇ ਪਿੰਡਾਂ 'ਚ ਬਾਈ ਦਾ ਨਾਂ ਚੱਲਦਾ ਜੀ ਕੱਲੂ। ਬਾਈ ਦੇਖ ਸਕਦੇ ਹੋ ਕੱਟੀਆਂ।
ਘੋੜੀ ਵਾਲੇ ਦੱਸਿਆ ਸੀ ਮੈਂ।
ਬਾਈ ਦੇਖ ਸਕਦੇ ਹੋ ਕੱਟੀਆਂ ਵੀ ਬਾਈ ਜੀ ਪਾਲਦੇ ਆ। ਬਾਈ ਨੂੰ ਸ਼ੌਂਕ ਕਾਫੀ ਟਾਈਮ ਤੋਂ ਹੀ। ਬਾਕੀ ਬਾਈ ਨਾਲ ਗੱਲਬਾਤ ਕਰਦੇ, ਤੁਹਾਨੂੰ ਦਿਖਾਉਣੇ ਮੱਝਾਂ ਹੋਰ ਬਾਈ। ਬਾਈ ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ ਮੱਝਾਂ ਬਾਈ ਦੀ ਹੋਣਗੇ ਜੀ। ਬਾਈ ਕਿੰਨੇ ਕੁ ਹੋਣਗੇ? 40 50 ਹੋਣਗੇ ਪਸ਼ੂ ਆਪਣੇ?
50 ਡੰਗਰ ਹੈ ਜੀ।
ਠੀਕ ਹੈ ਜੀ।
ਹਾਂਜੀ।
50 ਡੰਗਰ ਹੈ ਜੀ, ਦੇਖ ਸਕਦੇ ਹੋ। ਬਾਈ ਨੂੰ ਸ਼ੌਂਕ ਆ ਕਾਫੀ ਟਾਈਮ ਤੋਂ ਤੇ ਬਾਕੀ ਆਪਾਂ
ਘਰ ਦੀਆਂ ਝੋਟੀਆਂ ਨੇ ਜੀ, ਆਪਣੇ ਘਰ ਦੇ ਮੱਝਾਂ ਦੀਆਂ ਝੋਟੀਆਂ ਸਾਰੀਆਂ।
ਘਰ ਦੀ ਮੱਝਾਂ ਜੀ।
ਪਾਲੀਆਂ ਮੀਆਂ ਆਪਦੀਆਂ।
ਠੀਕ ਹੈ ਜੀ। ਦੇਖ ਸਕਦੇ ਹੋ। ਹਾਂਜੀ ਬਾਪੂ ਜੀ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ?
30 ਸਾਲ ਹੋ ਗਏ ਜੀ।
30 ਸਾਲ ਹੋ ਗਏ ਜੀ?
ਹਾਂਜੀ ਹਾਂ।
ਠੀਕ ਹੈ ਜੀ। ਤੇ ਬਾਕੀ ਬਾਪੂ ਘੋੜੀਆਂ ਦਾ ਵੀ ਸ਼ੌਂਕ ਆ ਜੀ?
ਹਾਂਜੀ ਹਾਂ, ਘੋੜੀਆਂ ਨੂੰ ਵੀ 20 22 ਸਾਲ ਹੋ ਗਏ, 25 ਸਾਲ ਦਾ ਅੰਦਾਜ਼ਾ।
ਠੀਕ ਹੈ ਜੀ। ਤੇ ਉਹ ਵਿਕਾਊ ਤਾਂ ਨਹੀਂ ਹੈਗੀ ਘੋੜੀਆਂ?
ਨਹੀਂ, ਸੇਲ ਨਹੀਂ ਹੈ। ਇੱਕ ਸੇਲ ਸੀਗੀ, ਉਹ ਵੇਚਤੀ, ਹੁਣ ਸੇਲ ਨਹੀਂ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਉਹ ਝੋਟੀਆਂ ਕੱਟੀਆਂ ਵੀ ਦਿਖਾ ਦਿਓ ਜੀ, ਛੋਟੀਆਂ ਜਿਹੜੀਆਂ ਹੈਗੀਆਂ।
ਹਾਂਜੀ, ਆ ਜਾਓ।
ਹਾਂਜੀ ਬਾਈ ਜੀ, ਕੱਟੀਆਂ। ਹਾਂਜੀ ਬਾਈ, ਕੱਟੀਆਂ ਦੀ ਡਿਟੇਲ ਦੱਸੋ ਜੀ।
ਹਾਂਜੀ ਹਾਂ, ਸਾਰੀਆਂ ਕੱਟੀਆਂ ਘਰ ਦੀਆਂ ਨੇ, ਆਪਾਂ ਕੋਈ ਲਈ ਨਹੀਂ ਬਾਹਰੋਂ।
ਅੱਛਾ ਜੀ।
ਤੇ ਬਹੁਤ ਚੰਗੀਆਂ ਨਸਲ ਦੀਆਂ ਮੱਝਾਂ ਦੀਆਂ ਨੇ, ਸਾਨ ਵੀ ਬਹੁਤ ਚੰਗਾ ਸੀ, ਅਸੀਂ ਹਰਿਆਣੇ ਚੋਂ ਲਿਆਂਦਾ ਸੀ।
ਠੀਕ ਹੈ ਜੀ।
ਤੇ ਉਸੇ ਦੀਆਂ ਕੱਟੀਆਂ ਨੇ ਸਾਰੀਆਂ।
ਠੀਕ ਹੈ ਜੀ।
ਤੇ ਮੱਝਾਂ ਵੀ ਬਹੁਤ 15-15, 18-18 ਲੀਟਰ ਦੁੱਧ ਵਾਲੀ ਨੇ ਮੱਝਾਂ ਦੀਆਂ ਕੱਟੀਆਂ ਨੇ।
ਠੀਕ ਹੈ ਜੀ। ਕਿੰਨੇ ਕੁ ਟਾਈਮ ਦੀ ਹੋ ਗਈ ਜੀ ਕੱਟੀਆਂ ਛੋਟੀਆਂ ਇਹ?
ਤਰੀਕੇ ਨਾਲ ਆਹ ਹੋ ਗਈ 1 ਸਾਲ ਦੀ ਹੋ ਗਈ ਜੀ, ਆਹ 1.5 ਸਾਲ ਦੀ ਹੈ, ਉਹ 2 ਸਾਲ ਦੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਪਰਲੀ ਵੀ 2 ਸਾਲ ਤੋਂ ਅੰਦਰ ਹੀ ਹੈ।
ਠੀਕ ਹੈ ਜੀ।
ਤੇ ਪਰਲੀ ਵੀ 2 ਸਾਲ ਤੋਂ 2 ਮਹੀਨੇ ਉੱਤੇ ਹੋ।
ਇਹ ਆਪਣੀ ਵੇਚਣੀ ਤਾਂ ਹੈ ਨਹੀਂ, ਵਿਕਾਊ ਨਹੀਂ ਹੈਗੇ, ਇਹ ਦਿਖਾਉਣ ਦੀ ਖਾਤਰ ਹੀ ਹੈ ਜੀ।
ਨਹੀਂ ਜੀ, ਸੇਲ ਨਹੀਂ ਹੈ। ਹਾਂਜੀ, ਸੇਲ ਨਹੀਂ।
ਠੀਕ ਹੈ ਜੀ ਬਾਈ ਸਾਹਮਣੇ ਬਾਈ।
ਉਹ ਪਰੇਸ਼ਾਨ ਹੈ ਬਹੁਤ ਚੰਗੀ ਮੱਝ ਦਾ।
ਠੀਕ ਹੈ ਜੀ, ਠੀਕ।
ਤੇ ਉਹ ਵੀ 20 ਸੇਰੀ ਮਹਿੰ ਦਾ ਦੁੱਧ ਕੱਟਾ
ਠੀਕ ਹੈ ਜੀ। ਬਾਈ ਆਪਾਂ ਪਾਉਂਦੇ ਕੀ ਆ ਇਹਨਾਂ ਨੂੰ ਖੁਰਾਕ?
ਪਾਉਂਦੇ ਸੀ ਜ਼ਿਆਦਾਤਰ ਤਾਂ ਅਸੀਂ ਹੁਣ ਚਾਰ ਰੱਖਿਆ ਵਾ, ਚਾਰ ਪਾਉਂਦੇ ਤੇ ਜਾਂ ਬਸ ਫੀਡ ਫੂਡ ਪਾਉਂਦੇ।
ਹਾਂਜੀ ਹਾਂਜੀ। ਬਾਈ ਜੀ ਦੇਖ ਸਕਦੇ ਹੋ, ਚਾਰ ਬਾਈ ਜੀ ਪਾਉਂਦਾ ਤੇ ਬਾਕੀ ਫੀਡ ਫੂਡ ਪਾਉਂਦੇ ਆ ਤੇ ਦੇਖ ਸਕਦੇ ਹੋ।
ਹੂੰ। ਹਾਂ।
ਹਾਂਜੀ।